ਮੁਰਦਾਬਾਦ,
ਇੱਕ ਮਿੰਟ ਰੁਕ ਜਾਓ, ਬਾਈਟ ਇਕੱਠੇ ਲੈ ਲਾਂ।
ਮੁਰਦਾਬਾਦ, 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 ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਣਦੇ ਹਾਏ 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 ਹਾਏ, ਸਾਡੀ ਸੁਣਦੇ ਹਾਏ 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 ਹਾਏ, ਸਾਡੀ ਸੁਣਦਾ ਹਾਏ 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 ਹਾਏ, ਸਰਕਾਰ ਸਾਡੀ ਨੀ ਸੁਣਦੀ ਹਾਏ ਹਾਏ ਹਾਏ, ਬਿਜਲੀ ਬੋਰਡ ਹਾਏ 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 ਹਾਏ, ਬਿਜਲੀ ਬੋਰਡ ਸਾਡੀ ਸੁਣਦਾ।
ਜੀ, ਅਸੀਂ ਇੱਥੇ ਰਹਿ ਰਹੇ ਸੀ, ਮਹੱਲਾ ਨਿਵਾਸੀ ਸੱਤ ਅੱਠ ਦਿਨ ਬਹੁਤ ਜ਼ਿਆਦਾ ਪਰੇਸ਼ਾਨ ਹੈ। ਇੱਥੇ ਲਾਈਟ ਜਮ੍ਹਾਂ ਹੈ ਨਹੀਂ ਜੀ। ਉਹ ਵੀ ਟਰਾਂਸਫਾਰਮਰ ਪਟਾਕਾ ਬੋਲ ਜਾਂਦਾ, ਕੇਬਲਾਂ ਪਾਉਂਦੇ, ਕੇਬਲਾਂ 'ਚ ਅੱਗ ਲੱਗ ਜਾਂਦੀ ਹੈ। ਘਰਾਂ 'ਚ ਫਿਰ ਲਾਈਟਾਂ ਚੱਲਦੀਆਂ ਐਵੇਂ ਜਿਵੇਂ ਅਨਾਰ ਚੱਲ ਰਹੇ ਹੁਣ, ਬੁਰਾ ਹਾਲ ਹੈਗਾ। ਇੱਥੇ ਲਾਈਟ ਨਾ ਰਾਤ ਰਹਿੰਦੀ ਨਾ ਦਿਨੇ ਰਹਿੰਦੀ। ਇਨਵਰਟਰ ਵੀ ਹੋ ਗਏ ਨੇ, ਨਾ ਮੋਬਾਈਲ ਚਾਰਜ ਹੁੰਦੇ ਆ। ਹਰੇਕ ਘਰੇ ਕੋਈ ਪੇਸ਼ੈਂਟ ਆ। ਮੇਰੀ ਮਾਂ ਖੁਦ ਬਾਈਪਾਸ ਕਰਾ ਰੱਖਿਆ ਮੇਰੀ ਮਾਤਾ ਦਾ। ਲਾਈਟ ਹੈ ਨਹੀਂ, ਇਨਵਰਟਰ ਹੈ ਨਹੀਂ, ਬਹੁਤ ਪਰੇਸ਼ਾਨ ਹੋਏ ਪਏ ਨੇ ਵਿਚਾਰੇ, ਬਿਮਾਰ ਹੈਗੇ ਨੇ। ਹਰ ਘਰ 'ਚ ਇੱਕ ਪੇਸ਼ੈਂਟ ਹੈਗਾ, ਲੇਕਿਨ ਉੱਥੇ ਲਾਈਟ ਦਾ ਕੋਈ ਹੈ ਨਹੀਂ। ਆਉਂਦੇ ਆ, ਲਾ ਕੇ ਜਾਂਦੇ, ਜੇਈ ਵਗੈਰਾ ਆਉਂਦਾ, ਬੰਦੇ ਭੇਜਦੇ ਆ, ਉਹ ਜੁਆਇੰਟ ਲਾ ਜਾਂਦੇ ਆ, ਜਦੋਂ ਜਾਂਦੇ ਫਿਰ ਪੜਾਕਾ ਪੈ ਜਾਂਦਾ। ਜੇ ਇੱਥੇ ਲੋਡ ਵੱਧਦਾ ਤਾਂ ਇੱਕ ਟਰਾਂਸਫਾਰਮ ਹੋਰ ਰੱਖਿਆ ਜਾਵੇ। ਅਸੀਂ ਪਿਛਲੇ ਸਾਲ ਤੋਂ ਮੰਗ ਕਰ ਰਹੇ ਵੀ ਇੱਥੇ ਲੋਡ ਵੱਧਦਾ, ਇੱਕ ਟਰਾਂਸਫਾਰਮ ਹੋਰ ਰੱਖਿਆ ਜਾਵੇ, ਉਹ ਰੱਖਿਆ ਨਹੀਂ ਜਾਂਦਾ। ਕੱਲ੍ਹ ਕੱਲ੍ਹ ਵੀ ਰਾਤ ਪਟਾਕਾ ਪਿਆ, ਪਰਸੋਂ ਵੀ ਰਾਤ ਪਟਾਕਾ ਪਿਆ, ਕੱਲ੍ਹ ਵੀ ਰਾਤ ਲਾਈਟ ਨਹੀਂ, ਪਰਸੋਂ ਵੀ ਨਹੀਂ ਸੀ। ਪਰਸੋਂ ਉੱਥੇ ਅਸੀਂ ਨਾ- ਜਦੋਂ ਧਰਨਾ ਲਾਇਆ ਸੀ, ਉਦੋਂ ਪੰਦਰਾਂ ਘੰਟੇ ਬਾਅਦ ਜਦੋਂ ਧਰਨਾ ਲਾਇਆ, ਉਦੋਂ ਲਾਈਟ ਆਈ ਹੈ ਰਾਤ ਨੂੰ ਗਿਆਰਾਂ ਵਜੇ। ਅਸੀਂ ਹੁਣ ਦੁਬਾਰਾ ਧਰਨਾ ਲਾ ਰਹੇ ਹਾਂ। ਇੱਥੇ ਕੋਈ ਬਿਜਲੀ ਬੋਰਡ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਪੰਜਾਬ ਸਰਕਾਰ ਕੋਈ ਸੁ- ਸੁਣਵਾਈ ਨਹੀਂ ਕਰ ਰਹੀ। ਸਾਰੇ ਲੋਕ ਅਸੀਂ ਬਦਲਾਅ ਦੇਖ ਰਹੇ ਹਾਂ, ਇੰਨਾ ਬੁਰਾ ਹਾਲ ਹੈ। ਮੌਜੂਦਾ ਐਮਐਲਏ ਇਸ ਵਾਰਡ 'ਚ ਹੀ ਰਹਿੰਦਾ, ਇਸ ਏਰੀਏ 'ਚੋਂ ਲਾਈਟ ਜਾਣੀ ਨਹੀਂ ਚਾਹੁੰਦੀ, ਫਿਰ ਵੀ ਇਸ ਵਾਰਡ ਦਾ ਇੰਨਾ ਬੁਰਾ ਹਾਲ ਹੈ ਕਿ ਇੱਥੇ ਲਾਈਟ ਹੀ ਨਹੀਂ ਰਹਿੰਦੀ। ਅਸੀਂ ਸਾਰੇ ਬਹੁਤ ਪਰੇਸ਼ਾਨ ਹੈ। ਸਾਰੇ ਲੋਕ, ਬੱਚੇ ਵਿਚਾਰੇ ਛੋਟੇ ਛੋਟੇ, ਛੁੱਟੀਆਂ ਹੋਈਆਂ ਸੀ, ਕੋਈ ਗੈਸਟ ਆ ਰੱਖੇ ਕਿਸੇ ਦੇ ਘਰੇ, ਪਾਣੀ ਤੱਕ ਹੈ ਨਹੀਂ ਨਹਾਉਣ ਨੂੰ, ਫਰੈਸ਼ ਹੋਣ ਜਾਣ ਨੂੰ ਬਿਲਕੁਲ ਵੀ ਪਾਣੀ ਵੀ ਹੈ ਨਹੀਂ ਘਰੇ, ਨਾ ਬਿਜਲੀ ਹੈ ਨਾ ਪਾਣੀ ਹੈ। ਸਾਰੇ ਲੋਕ ਇੰਨੇ ਪਰੇਸ਼ਾਨ ਹੈ ਵਿਚਾਰੇ। ਹੁਣ ਲਾਸਟ ਆ ਕੇ ਫਿਰ ਧਰਨਾ ਲਾ ਰਹੇ ਅਸੀਂ ਸਾਰੇ ਵਾਰਡ ਵਾਲੇ ਮਿਲ ਕੇ, ਅਰਜੁਨ ਨਗਰ ਵਾਲੇ। ਸਾਨੂੰ ਉਮੀਦ ਹੈ ਵੀ ਇੱਕ ਨਵਾਂ ਟਰਾ- ਟਰਾਂਸਫਾਰਮ ਜਲਦੀ ਜਲਦੀ ਰਖਾਇਆ ਜਾਵੇ, ਅੱਜ ਹੀ ਰਖਾਇਆ ਜਾਵੇ, ਤਾਂ ਕਿ ਲੋਕਾਂ ਨੂੰ ਲਾਈਟ ਮਿਲ ਸਕੇ, ਕਿਉਂਕਿ ਲਾਈਟ ਦਾ ਜੋੜ ਲੱਗ ਜਾਂਦੇ, ਉਹ ਜਦੋਂ ਔਨ ਕਰਦੇ ਨਾਲ ਫਿਰ ਪਟਾਕਾ ਬੋਲ ਜਾਂਦਾ। ਅੱਠ ਦਿਨ ਹੋ ਗਏ ਕੰਟੀਨਿਊ ਲਾਈਟ ਹੈ ਨਹੀਂ। ਅਸੀਂ ਬਹੁਤ ਪਰੇਸ਼ਾਨ ਹਾਂ ਜੀ, ਪਲੀਜ਼।
ਬੁਰਾ ਹਾਲ ਦੇਖੋ, ਸਾਨੂੰ ਚਾਰ ਰਾਤਾਂ ਚਾਰ ਦਿਨ ਹੋ ਗਏ ਜੀ। ਸਾਰੇ ਇਹ ਆਉਂਦੇ ਆ, ਰਿਪੇਅਰ ਕਰਕੇ ਚਲੇ ਜਾਂਦੇ ਆ। ਅਸੀਂ ਇਹਨਾਂ ਨੂੰ ਇੱਕੋ ਗੱਲ ਵੀ ਸਾਡਾ ਕੋਈ ਪੱਕਾ ਹੱਲ ਕਰਕੇ ਦਿਓ। ਅਸੀਂ ਆਪਦੀ ਲੇਬਰ ਖੁਦ ਦਿੰਦੇ ਹਾਂ, ਆਪਦੇ ਬੰਦੇ ਆਪ ਲੱਗਦੇ ਨਾਲ ਵੀ ਚਲੋ ਕੋਈ ਕੰਮ ਮਸਲਾ ਹੱਲ ਹੋਵੇ ਸਾਡਾ ਸਾਰਾ, ਪਰ ਇਹ ਨਹੀਂ ਬਾਜ਼ ਆ ਰਹੇ। ਐਮਐਲਏ ਸਾਹਿਬ ਸਾਡੇ ਗੁਆਂਢ 'ਚ ਹੈ, ਉਹਨਾਂ ਕੋਲ ਜਾਂਦੇ ਆ, ਕੋਈ ਪਰਵਾਹ ਨਹੀਂ ਉਹਨੂੰ ਕਿ ਸਾਡੇ ਮਹੱਲੇ ਨਾਲ ਕੀ ਹੋਇਆ ਕੀ ਨਹੀਂ, ਕੁਝ ਨਹੀਂ ਉਹਨੂੰ। ਅਸੀਂ ਇੱਕ ਟ੍ਰਾਂਸਫਾਰਮ ਅਹ, ਮਨਜ਼ੂਰ ਕਰਾਇਆ, ਪੰਦਰਾਂ ਕੁ ਦਿਨ ਹੋਏ ਸਾਰਾ। ਜੇਈ ਨਾਲ ਗੱਲ ਹੋਈ, ਜੇਈ ਨਾਲ ਗੱਲ ਹੋਈ, ਜੇਈ ਕਹਿੰਦਾ ਜੀ ਸਾਡੇ ਕੋਲ ਲੇਬਰ ਹੈ ਨਹੀਂ। ਤੇ ਅਸੀਂ ਫਿਰ ਜੇਈ ਨੂੰ ਕਿਹਾ ਵੀ ਚਲੋ ਅਸੀਂ ਤੁਹਾਡੇ ਅਫਸਰ ਨੂੰ ਕਹਿੰਦੇ ਹਾਂ। ਅਸੀਂ ਐਕਸ਼ਨ ਸਾਹਿਬ ਨੂੰ ਕਿਹਾ, ਐਕਸ਼ਨ ਸਾਹਿਬ ਕਹਿੰਦੇ ਵੀ ਸਾਡਾ ਜੇਈ ਕੰਮ ਕਰਿਆ। ਫਿਰ ਦੁਬਾਰਾ ਜੇਈ ਨੂੰ ਪੁੱਛਿਆ, ਕਹਿੰਦਾ ਇੱਥੇ ਕਿ ਸਾਡੇ ਐਮਐਲਏ ਸਾਹਿਬ ਨੇ ਬਣਾ ਰੱਖਿਆ ਕਿ ਪ੍ਰਧਾਨ ਮਹਿੰਦਰ ਸਿੰਘ। ਉਹ ਕਹਿੰਦਾ ਮਹਿੰਦਰ ਸਿੰਘ ਕਹੇਗਾ ਤਾਂ ਇੱਥੇ ਕੰਮ ਹੋਏਗਾ, ਤਾਂ ਨਹੀਂ ਆਹ ਤਾਂ ਸਾਡੇ ਐਮਐਲਏ ਦਾ ਹਾਲ ਹੈ। ਅਸੀਂ ਉਹਨਾਂ ਲੋਕਾਂ ਦੇ ਘਰਾਂ 'ਚ ਤੁਰੇ ਫਿਰਾਂਗੇ ਸਾਡੇ ਕੰਮ ਕਰਾਉਣ ਵਾਸਤੇ? ਉਹਨਾਂ ਨੂੰ ਦੁੱਖ ਤਕਲੀਫ ਸਾਡੀ ਦਿਖਦੀ ਨਹੀਂ ਕੋਈ। ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਇਹਨਾਂ ਦੇ ਵੀ ਕੰਨ ਖੁੱਲ੍ਹਾ, ਪ੍ਰਸ਼ਾਸਨ ਸਾਡਾ ਕੰਮ ਕਰਕੇ ਤੇ ਜਿਹੜੀ ਟ੍ਰਾਂਸਫਰ ਦੀ ਮੰਗ ਹੈ ਸਾਨੂੰ, ਇੱਕ ਦੀ ਥਾਂ ਦੋ ਟ੍ਰਾਂਸਫਾਰਮਰ ਇੱਥੇ ਲਾਏ ਜਾਣ ਤਾਂ ਕਿ ਸਾਡੀ ਰੋਜ਼ੀ ਰਾਤ ਦਾ। ਧਰਨੇ ਤੇ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਸੀ। ਅੱਜ ਤਾਂ ਇਕੱਲਾ ਦੋ ਘੰਟੇ ਦਾ ਪ੍ਰੋਟੈਸਟ ਹੈ। ਇਹਨਾਂ ਦੇ ਅਫਸਰ ਆਉਣਗੇ, ਉਦੋਂ ਬਾਅਦ ਨਾਲ ਗੱਲਬਾਤ ਕਰਾਂਗੇ। ਜਦੋਂ ਅਫਸਰ ਜਿੱਦਾਂ ਕਹਿਣਗੇ, ਉਦੋਂ ਫਿਰ ਉੱਦਾਂ ਦਾ ਪ੍ਰੋਟੈਸਟ ਕਰਾਂਗੇ ਅਸੀਂ।
ਨਗਰ ਤੋਂ ਹੈ ਜੀ, ਸਾਡਾ ਵਾਰਡ ਨੰਬਰ ਅਠਤਾਲੀ ਹੈ। ਸਾਡੇ ਛੇ ਸੱਤ ਦਿਨਾਂ ਤੋਂ ਨਾ ਲਾਈਟ ਹੈ ਨਹੀਂ। ਸਾਡੇ ਬੱਚੇ, ਸਾਡੇ ਵੱਡੇ ਬਜ਼ੁਰਗ, ਸਾਡੇ ਬਿਮਾਰ, ਹਰ ਇੱਕ ਜਣਾ ਪਰੇਸ਼ਾਨ ਹੈ। ਸਾਡੇ ਉਰੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਿੰਨੇ ਲੋਕ ਪਰੇਸ਼ਾਨ ਹੈ, ਸਾਰੇ ਬੱਚੇ ਸਾਡੇ ਪਰੇਸ਼ਾਨ ਹੈ। ਅੱਜ ਅਸੀਂ ਹਾਰ ਕੇ, ਜਦੋਂ ਸਾਡੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਅਸੀਂ ਲਗਾਤਾਰ ਇਹਨਾਂ ਨੂੰ ਉਹ ਦੇ ਰਹੇ ਹਾਂ ਕੰਪਲੇਂਟਾਂ, ਜਦੋਂ ਸਾਡੀ ਇਹ ਕੰਪਲੇਂਟਾਂ ਦਾ ਕੋਈ ਹੱਲ ਨਹੀਂ ਕਰ ਰਹੇ, ਅਸੀਂ ਹਾਰ ਕੇ ਇਹ ਧਰਨਾ ਲਾਇਆ ਬਿਜਲੀ ਵਾਲਿਆਂ ਵਾਸਤੇ ਵੀ ਸਾਡੀ ਕਿਉਂ ਨਹੀਂ ਕੋਈ ਸੁਣ ਹੋ ਰਹੀ। ਜਦੋਂ ਉਰੇ ਕੋਈ ਮਰ ਗਿਆ, ਉਦੋਂ ਆ ਕੇ ਖੜੇ ਹੁੰਦੇ। ਇਹ ਰੋਜ਼ ਦੇ ਉਰੇ ਨਿੱਤ ਦੇ ਉਹ ਹੋ ਰਹੇ ਹੈਗੇ। ਜਦੋਂ ਵੀ ਦੇਖੋ ਉਦੋਂ ਹੀ ਇਹਨਾਂ ਦੀਆਂ ਤਾਰਾਂ ਸੜ ਜਾਂਦੀਆਂ, ਕਦੇ ਟਰਾਂਸਫਾਰਮ ਉੱਡ ਜਾਂਦੇ ਹੈਗੇ। ਅਸੀਂ ਕਿੰਨੇ ਕੁ ਦਿਨ ਅਕਸਰ ਇਹ ਕਰਦੇ ਰਵਾਂਗੇ? ਸਾਨੂੰ ਇਸ ਚੀਜ਼ ਦਾ ਹੱਲ ਕਰਕੇ ਜਾਣ, ਨਹੀਂ ਤਾਂ ਅਸੀਂ ਧਰਨੇ ਤੇ ਹੀ ਬੈਠੇ ਰਵਾਂਗੇ। ਅਸੀਂ ਉਰੋਂ ਉਠਾਂਗੇ ਨਹੀਂ। ਸਾਡੇ ਬੱਚੇ ਵੀ ਬੈਠੇ ਆ, ਵਿੱਚ ਹੀ ਸਾਡੇ ਬਜ਼ੁਰਗ ਨੇ, ਸਾਡੀ ਜਨਾਨੀਆਂ, ਲੇਡੀਜ਼, ਹਰ ਇੱਕ ਮੈਂਬਰ ਘਰ ਦਾ ਜੀ ਜੀ ਉਰੇ ਬੈਠੇ। ਆ ਕੇ ਦੇਖੋ ਸਾਡਾ ਕੀ ਹਾਲ ਹੈਗਾ।
ਕੀ ਕਹਿਣਾ ਜੀ, ਇਸ ਤੋਂ ਲੋਕ ਜਿਹੜੇ ਇੱਥੇ ਦੇ ਕਾਫੀ
ਬੜੀ ਲੋਕਾਂ ਦੀ ਵੱਡੀ ਪਰੇਸ਼ਾਨੀ ਹੈ। ਇਹ ਤਕਰੀਬਨ ਹਫ਼ਤੇ ਤੋਂ ਹੀ ਰੋਜ਼ ਦਾ ਜਿਹੜਾ ਕੰਮ ਹੋ ਰਿਹਾ ਇੱਥੇ, ਫਿਊਜ਼ ਉੱਡ ਜਾਂਦੇ ਆ, ਟਰਾਂਸਫਾਰਮਰ ਟਰਾਂਸਫਾਰਮਰ ਓਵਰਲੋਡ ਚੱਲ ਰਿਹਾ ਹੈ, ਜਿਹੜਾ ਕਿ ਪ੍ਰਸ਼ਾਸਨ ਦੀ ਬੜੀ, ਬਿਜਲੀ ਬੋਰਡ ਦੀ ਬੜੀ ਨਾਕਾਮੀ ਹੈ। ਇਹ ਚਾਰ ਦਿਨ ਤੋਂ ਤਾਂ ਲੋਕਾਂ ਦੀ ਰੋਜ਼ ਰਾਤ ਨੂੰ ਇਹ ਜਾਗ ਕੇ ਅ, ਰਾਤਾਂ ਕੱਟ ਰਹੇ ਹੈ। ਤੇ ਬੜੀ ਹੈਰਾਨਗੀ ਦੀ ਗੱਲ ਹੈ ਕਿ ਸਾਡੇ ਲੋਕਲ ਨੁਮਾਇੰਦੇ ਜਿਹੜੇ ਸਾਡੇ ਰਿਪਰੈਜ਼ੈਂਟ ਕਰਦੇ ਆ, ਐਮਐਲਏ ਵੀ ਇੱਥੋਂ ਦੇ ਆ, ਪਰ ਉਹਨਾਂ ਦੇ ਇਲਾਕੇ ਦੇ ਵਿੱਚ ਹੀ ਰੋਜ਼ ਲਾਈਟ ਬੰਦ ਹੋ ਰਹੀ ਹੈ। ਤੇ ਇਦੂੰ ਸ਼ਰਮ ਵਾਲੀ ਗੱਲ ਕਿਤੇ ਵੀ ਨਹੀਂ ਹੋ ਸਕਦੀ। ਸਰਕਾਰ ਬੜੇ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ, ਅਸੀਂ ਘਰਾਂ ਤੁਸੀਂ ਟੈਲੀਫੋਨ ਕਰੋ, ਤੁਹਾਨੂੰ ਸਹੂਲਤ ਮਿਲ ਸਕਦੀ ਹੈ, ਤੁਹਾਡਾ ਆਧਾਰ ਕਾਰਡ ਘਰੇ ਬਣ ਕੇ ਆਊਗਾ, ਡਰਾਈਵਰੀ ਲਾਇਸੈਂਸ ਘਰੇ ਬਣ ਕੇ ਆਊਗਾ। ਤਾਂ ਜਿਹੜੀ ਐਡੀ ਵੱਡੀ ਤਕਲੀਫ ਹੈ, ਮੈਂ ਤੇ ਹੈਰਾਨ ਹਾਂ, ਇੱਕ ਟਰਾਂਸਫਾਰਮਰ ਪੰਦਰਾਂ ਵੀਹ ਦਿਨਾਂ ਦਾ ਮਨਜ਼ੂਰ ਹੋਇਆ ਹੋਇਆ, ਜਿਹੜਾ ਮਨਜ਼ੂਰ ਹੋਇਆ ਉਹ ਟਰਾਂਸਫਾਰਮਰ ਹੀ ਨਹੀਂ ਲਾ ਰਹੇ, ਕਹਿ ਰਹੇ ਆ ਕਿ ਸਾਡੇ ਕੋਲ ਲੇਬਰ ਹੈ ਨਹੀਂ। ਤੋ ਇਦੂੰ ਪਰੇਸ਼ਾਨੀ ਕੀ ਹੋ ਸਕਦੀ ਹੈ? ਸਰਕਾਰ ਦੇ ਸਾਰੇ ਦਾਅਵੇ ਖੋਖਲੇ। ਜਿਹੜੀ ਲੋਕਾਂ ਦੀ ਸਭ ਤੋਂ ਜ਼ਰੂਰੀ ਮੰਗ ਹੈ ਬਿਜਲੀ ਦੀ, ਜੇ ਅਗਰ ਉਹਨੂੰ ਵੀ ਪੂਰਾ ਨਹੀਂ ਕੀਤਾ ਜਾ ਸਕਦਾ ਤੇ ਫਿਰ ਇਹ ਕੀ ਕਰਨਗੇ? ਸੋ ਅੱਜ ਦੁਖੀ ਹੋ ਕੇ ਲੋਕ ਜਿਹੜੇ ਆ ਅੱਜ ਸੜਕ ਤੇ ਆ ਕੇ ਬੈਠੇ ਆ, ਕਿਉਂਕਿ ਸਾਰੀ ਸਾਰੀ ਰਾਤ ਜਾਗ ਕੇ ਕੱਟੀ ਹੈ। ਤੋ ਸਾਨੂੰ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਤੁਰੰਤ ਇਹਨਾਂ ਦਾ ਹੱਲ ਕਰਕੇ ਇਹਨਾਂ ਦਾ ਟਰਾਂਸਫਾਰਮਰ ਜਿਹੜਾ ਮਨਜ਼ੂਰ ਹੋਇਆ ਪਿਆ ਉਹ ਲਾਇਆ ਜਾਵੇ। ਉਸ ਤੋਂ ਸਿਵਾਏ ਵੀ ਇੱਕ ਟਰਾਂਸਫਾਰਮਰ ਦੀ ਹੋਰ ਲੋੜ ਹੈ ਇਸ ਜਗ੍ਹਾ ਤੇ ਲਾ- ਲਾਉਣਾ ਬਣਦਾ ਹੈ, ਤਾਂ ਕਿ ਲੋਕ ਜਿਹੜਾ ਸੁੱਖ ਦਾ ਸਾਹ ਲੈ ਸਕਣ। ਇੰਨੀ ਗਰਮੀ ਦੇ ਵਿੱਚ ਬੈਠਣ ਨੂੰ ਤਾਂ ਪੱਖੇ ਤੋਂ ਬਗੈਰ ਬੈਠੇ ਨਹੀਂ ਜਾ ਸਕਦਾ। ਪਤਾ ਨਹੀਂ ਕਿਹੜੀ ਨੀਂਦ ਸੁੱਤੀ ਪਈ ਹੈ ਸਰਕਾਰ।